ਹਾਂਜੀ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ Kadai chicken. ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਇਸ ਰੈਸਪੀ ਨੂੰ ਫੋਲੋ ਕਰਕੇ ਆਪਣੇ ਘਰੇ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਚਲੋ ਆਜੋ ਦੋਸਤੋ, ਬਣਾਉਂਦੇ ਹਾਂ ਜੀ। ਸਭ ਤੋਂ ਪਹਿਲੇ ਕੜਾਹੀ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ ਤੇ ਇਹਨੂੰ ਚੰਗੇ ਤਰੀਕੇ ਨਾਲ ਕਰ ਲਾਂਗੇ ਗਰਮ। ਇਸ ਤੋਂ ਬਾਅਦ ਵਿੱਚ ਅਸੀਂ ਪਾ ਦਾਂਗੇ ਜੀ ਆਪਣੇ ਬਰੀਕ ਅਦਰਕ ਦੇ ਲੱਛੇ ਔਰ ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰਕੇ ਇਸ ਤੋਂ ਬਾਅਦ ਪਾ ਦਾਂਗੇ ਆਪਣੇ ਦੋ ਬਰੀਕ ਪਿਆਜ਼ ਕੱਟੇ ਹੋਏ ਔਰ ਇਹਨਾਂ ਨੂੰ ਅੱਛੇ ਤਰੀਕੇ ਨਾਲ ਗੋਲਡਨ ਫਰਾਈ ਕਰਨਾ ਹੈ। ਜਦ ਸਾਡੇ ਪਿਆਜ਼ ਗੋਲਡਨ ਫਰਾਈ ਹੋ ਜਾਣ ਤਾਂ ਨਾਲ ਹੀ ਇਸ ਦੇ ਅਸੀਂ ਪਾ ਦਾਂਗੇ ਜੀ ਆਪਣਾ ਚਿਕਨ ਔਰ ਇਸ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਪਕਾਉਣਾ ਹੈ ਜੀ। ਇਸ ਤਰੀਕੇ ਨਾਲ ਤੁਹਾਡਾ ਚਿਕਨ ਵੀ ਅੱਛੇ ਤਰੀਕੇ ਨਾਲ ਪੱਕ ਜਾਵੇਗਾ ਔਰ ਹਲਕਾ ਜਿਹਾ ਫਰਾਈ ਵੀ ਹੋ ਜਾਏਗਾ। ਉੱਪਰ ਢੱਕਣ ਲਗਾ ਕੇ ਤਿੰਨ ਤੋਂ ਚਾਰ ਮਿੰਟ ਲਈ ਪਕਾ ਲਾਂਗੇ ਜੀ। ਢੱਕਣ ਉਠਾਵਾਂਗੇ ਜੀ। ਦੇਖੋ, ਸਾਡੇ ਪਿਆਜ਼ ਵੀ ਅੱਛੇ ਤਰੀਕੇ ਨਾਲ ਗਲ ਚੁੱਕੇ ਨੇ ਔਰ ਚਿਕਨ ਵੀ ਲਗਭਗ ਥੋੜ੍ਹਾ ਪੱਕ ਚੁੱਕਿਆ ਹੈ। ਹੁਣ ਨੈਕਸਟ ਸਟੈਪ ਹੈ ਸਾਡਾ ਜੀ, ਇਹਦੇ 'ਚ ਪਾ ਦਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਔਰ ਇਹਨਾਂ ਨੂੰ ਚਿਕਨ ਦੇ ਵਿੱਚ ਮਿਲਾ ਕੇ ਅੱਛੇ ਤਰੀਕੇ ਨਾਲ ਦੋ ਤੋਂ ਤਿੰਨ ਮਿੰਟ ਲਈ ਢੱਕਣ ਲਗਾ ਦਾਂਗੇ ਤਾਂ ਕਿ ਇਸ ਚਿਕਨ ਦੇ ਵਿੱਚ ਸਪਾਈਸਨੈਸ ਵੱਧ ਜਾਵੇ। ਢੱਕਣ ਉਠਾਵਾਂਗੇ ਜੀ। ਦੇਖੋ ਦੋਸਤੋ, ਚਿਕਨ ਅੱਛੇ ਤਰੀਕੇ ਨਾਲ ਪੱਕ ਰਿਹਾ ਹੈ ਔਰ ਦੇਖਣ 'ਚ ਵੀ ਕਿੰਨਾ ਵਧੀਆ ਲੱਗ ਰਿਹਾ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਆਪਣਾ ਬਰੀਕ ਟਮਾਟਰ ਕੱਟਿਆ ਹੋਇਆ ਔਰ ਇਸ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਆਪਣੇ ਸਾਰੇ ਮਸਾਲੇ। ਇੱਕ ਚਮਚ ਪਾਵਾਂਗੇ ਅਸੀਂ ਨਮਕ ਦਾ, ਇੱਕ ਚਮਚ ਪਾਵਾਂਗੇ ਅਸੀਂ ਹਲਦੀ, ਅੱਧਾ ਚਮਚ ਪਾਵਾਂਗੇ ਜੀ ਦੇਗੀ ਮਿਰਚ ਔਰ ਇਹ ਸਭ ਨੂੰ ਅਸੀਂ ਚਿਕਨ ਦੇ ਵਿੱਚ ਮਿਕਸ ਕਰ ਦਾਂਗੇ ਜੀ। ਨਾਲ ਹੀ ਦੋਸਤੋ, ਅਸੀਂ ਪਾ ਦਾਂਗੇ ਅੱਧਾ ਚਮਚ ਧਨੀਆ ਪਾਊਡਰ ਔਰ ਅੱਧਾ ਚਮਚ ਮੀਟ ਮਸਾਲਾ ਪਾ ਕੇ ਇਹ ਸਭ ਨੂੰ ਮਿਲਾ ਕੇ ਅੱਛੇ ਤਰੀਕੇ ਨਾਲ ਮਸਾਲਿਆਂ ਨੂੰ ਪਕਾ ਲਾਂਗੇ ਜੀ। ਹਲਕਾ ਜਿਹਾ ਪਾਣੀ ਪਾ ਦਾਂਗੇ ਤਾਂ ਕਿ ਸਾਡੇ ਮਸਾਲੇ ਜਲਣ ਨਾ ਔਰ ਇਹ ਸਭ ਨੂੰ ਮਿਲਾ ਦਾਂਗੇ ਜੀ। ਨੈਕਸਟ ਸਟੈਪ ਹੈ ਦੋਸਤੋ, ਉੱਪਰ ਪਾ ਦਾਂਗੇ ਜੀ ਅਸੀਂ ਆਪਣਾ ਹਰਾ ਧਨੀਆ ਔਰ ਉੱਪਰ ਲਗਾ ਦਾਂਗੇ ਜੀ ਢੱਕਣ ਔਰ ਚਾਰ ਤੋਂ ਪੰਜ ਮਿੰਟ ਸੇਕ ਲਵਾਉਣ ਤੋਂ ਬਾਅਦ ਲਓ ਜੀ ਦੋਸਤੋ, ਸਾਡਾ ਬਿਲਕੁਲ ਢਾਬਾ ਸਟਾਇਲ Kadai chicken ਬਣ ਕੇ ਤਿਆਰ ਹੈ। ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਆਪਣੇ ਘਰੇ ਟਰਾਈ ਕਰਨਾ ਔਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਾਡੀ ਇਸ।